ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਪੰਨੀਵਾਲਾ ਮਾਹਲਾ ਦੇ ਵਿੱਚ। ਪਿੰਡ ਪੰਨੀਵਾਲਾ ਮਾਹਲਾ ਦਾ ਬੜਾ ਖੂਬਸੂਰਤ ਵਿਊ ਆ ਤੇ ਇੱਥੇ ਦੋਸਤੋ ਤੁਹਾਨੂੰ ਅੱਜ ਕੁਝ ਪੁਰਾਣੇ ਘਰ ਤੇ ਦਰਵਾਜ਼ੇ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਉਸ ਲੋਕੇਸ਼ਨ ਤੇ ਮੌਜੂਦ ਹਾਂ ਜਿੱਥੇ ਐਮੀ ਵਿਰਕ ਦੀ ਫਿਲਮ ਮੁਕਲਾਵਾ ਦੀ ਸ਼ੂਟਿੰਗ ਹੋਈ ਸੀ। ਦੋਸਤੋ, ਇਹ ਸਾਹਮਣੇ ਦਿਖਾਈ ਦੇ ਰਿਹਾ ਉਹੀ ਘਰ ਆ ਜਿਸ ਘਰ ਦੇ ਵਿੱਚ ਸਾਰੀ ਫਿਲਮ ਦੀ ਸ਼ੂਟਿੰਗ ਹੋਈ ਆ। ਵੈਸੇ ਇਸ ਘਰ ਦੀ ਆਪਾਂ ਪੂਰੀ ਵੀਡੀਓ ਵੀ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ। ਇਹ ਬਿਲਕੁਲ ਉਸ ਦੇ ਨਾਲ ਦਾ ਦਰਵਾਜ਼ਾ। ਇਹ ਸਾਰੇ ਦੋਸਤੋ ਇੱਕੋ ਲਾਈਨ ਦੇ ਵਿੱਚ ਪੁਰਾਣੇ ਘਰ ਆ। ਇਹ ਵੀ ਘਰ ਦੇ ਵਿੱਚ ਮੁਕਲਾਵਾ ਫਿਲਮ ਦੇ ਕੁਝ ਸੀਨ ਹੋਏ ਸੀ ਤੇ ਇੱਕ ਦੋ ਫਿਲਮਾਂ ਦੀ ਹੋਰ ਵੀ ਸ਼ੂਟਿੰਗ ਹੋ ਚੁੱਕੀ ਆ। ਦੋਸਤੋ, ਇਸ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਪੁਰਾਣੇ ਖੂਬਸੂਰਤ ਘਰ ਦੇਖਣ ਨੂੰ ਮਿਲਦੇ ਆ। ਇਹ ਪਿੰਡ ਦੀ ਇੱਕ ਫਿਰਨੀ ਆ ਜਿਸ ਦੇ ਉੱਪਰ ਤਕਰੀਬਨ 1960-70 ਵੇਲੇ ਦੇ ਬਣੇ ਹੋਏ ਘਰ ਨੇ ਤੇ ਇਹਨਾਂ ਘਰਾਂ ਦੀ ਖੂਬਸੂਰਤੀ ਤੁਹਾਨੂੰ ਬਾਹਰਲੇ ਪਾਸਿਓਂ ਦੇਖ ਕੇ ਨਜ਼ਰ ਆ ਰਹੀ ਆ। ਰੰਗ ਰੋਗਨ ਕਰਕੇ ਇਹਨਾਂ ਨੂੰ ਅੱਜ ਵੀ ਪਰਿਵਾਰਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ। ਇਹ ਦੋਸਤੋ ਪਿੰਡਾਂ ਦੀਆਂ ਵਿਰਾਸਤਾਂ ਨੇ। ਇਹ ਸਾਰੇ ਘਰ ਇੱਕੋ ਲਾਈਨ ਦੇ ਵਿੱਚ ਨਜ਼ਰ ਆਉਂਦੇ ਆ ਤੇ ਤਕਰੀਬਨ ਇਹ ਬਣੇ ਵੀ ਸਾਰੇ ਬਰਾਬਰ ਇੱਕੋ ਟਾਈਮ ਦੇ ਆ, 1960-70 ਵੇਲੇ ਦੇ ਬਣੇ ਹੋਏ ਆ। ਇਹ ਦਰਵਾਜ਼ਾ ਕਾਫੀ ਪੁਰਾਣਾ ਹੈ ਕਿਉਂਕਿ ਜਿਹੜੇ ਇਹ ਪੁਰਾਣੇ ਦਰਵਾਜ਼ੇ ਬਣੇ ਹੋਏ ਆ, ਇਹਨਾਂ ਨੂੰ ਪਲਸਤਰ ਵਗੈਰਾ ਨਹੀਂ ਕੀਤਾ ਜਾਂਦਾ ਸੀ ਤੇ ਇਹਨਾਂ ਦੀ ਦੋਸਤੋ ਜਿਹੜੀ ਜ਼ਿਆਦਾ ਚੁਨਾਈ ਉਹ ਚੂਨੇ ਦੇ ਨਾਲ ਕੀਤੀ ਜਾਂਦੀ ਸੀ। ਇਹ ਵੀ ਪਿੰਡ ਪੰਨੀਵਾਲਾ ਮਾਹਲਾ ਦਾ ਦੋਸਤੋ ਪੁਰਾਣਾ ਦਰਵਾਜ਼ਾ ਜਿਹੜਾ ਤੁਸੀਂ ਦੇਖ ਰਹੇ ਹੋ। ਕੁਝ ਘਰ ਇਸ ਪਿੰਡ ਦੇ ਵਿੱਚ ਅੱਜ ਵੀ ਜਿਹੜੇ ਉਹ ਕੱਚੇ ਦਿਖਾਈ ਦਿੰਦੇ ਆ, ਤਾਂ ਕੱਚੇ ਘਰਾਂ ਦੀ ਇਹੀ ਪਹਿਚਾਣ ਆ ਕਿ ਇਹ ਅੱਜ ਦੇ ਨਹੀਂ, ਇਹ ਪੁਰਾਣੇ ਟਾਈਮ ਦੇ ਬਣੇ ਹੋਏ ਆ। ਦੋਸਤੋ, ਇਹ ਉਹੀ ਘਰ ਆ ਜਿਹੜਾ ਬਾਹਰਲੇ ਪਾਸਿਓਂ ਤੁਸੀਂ ਕੱਚਾ ਦਰਵਾਜ਼ਾ ਦੇਖ ਰਹੇ ਸੀ ਤੇ ਇਹ ਤੁਹਾਨੂੰ ਅੰਦਰਲੇ ਪਾਸਿਓਂ ਦਿਖਾ ਰਹੇ ਆ। ਬੜਾ ਸੋਹਣਾ ਘਰ ਦਾ ਜਿਹੜਾ ਡਿਜ਼ਾਈਨ ਆ, ਉੱਪਰਲੇ ਪਾਸੇ ਇਸ ਦੇ ਚੁਬਾਰਾ ਬਣਿਆ ਹੋਇਆ ਤੇ ਇੱਥੇ ਵੀ ਦੋਸਤੋ ਜਿਹੜੀ ਐਮੀ ਵਿਰਕ ਦੀ ਫਿਲਮ ਮੁਕਲਾਵਾ, ਉਸ ਦੇ ਜਿਹੜੇ ਕੁਝ ਸੀਨ ਉਹ ਫਿਲਮਾਏ ਗਏ ਸੀ। ਇਹ ਦੋਸਤੋ ਚਾਰ ਘਰ ਸੀ, ਦੋ ਘਰ ਤੁਹਾਨੂੰ ਦੂਸਰੇ ਪਾਸੇ ਦਿਖਾਏ ਬਾਹਰਲੇ ਪਾਸਿਓਂ ਤੇ ਦੋ ਘਰ ਹੀ ਇੱਥੇ ਨਾਲ ਨਾਲ ਨੇ ਜਿਹੜੇ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਪੁਰਾਣੀਆਂ ਇਹਨਾਂ ਘਰਾਂ ਦੀਆਂ ਛੱਤਾਂ ਨੇ, ਜਿਹੜੀ ਟਾਇਲ ਬੱਤੇ ਦੀ ਪਹਿਲਾਂ ਛੱਤ ਹੁੰਦੀ ਸੀ ਉਹੀ ਛੱਤਾਂ ਨੇ, ਟਾਈਲਾਂ ਨੂੰ ਰੰਗ ਵਗੈਰਾ ਕੀਤਾ ਹੋਇਆ। ਬੜਾ ਸੋਹਣਾ ਘਰ ਆ ਦੋਸਤੋ ਇਹ। ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਕੁਝ ਕੱਚੇ ਘਰ ਵੀ ਨੇ ਜਿਹੜੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਨ੍ਹਾਂ ਦੇ ਦਰਵਾਜ਼ੇ ਵੀ ਪੁਰਾਣੇ ਤੇ ਕੱਚੀਆਂ ਕੰਧਾਂ ਨੇ। ਦੋਸਤੋ, ਕੱਚੇ ਘਰ ਬਹੁਤ ਘੱਟ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ। ਪਰ ਪਿੰਡ ਪੰਨੀਵਾਲਾ ਮਾਹਲਾ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਘਰ ਨੇ ਉਹ ਦੇਖਣ ਨੂੰ ਮਿਲਦੇ ਆ। ਤੁਹਾਨੂੰ ਇਸੇ ਵੀਡੀਓ ਦੇ ਵਿੱਚ ਜਿਹੜੇ ਉਹ ਪੱਕੇ ਘਰ ਵੀ ਦਿਖਾਏ, ਪੁਰਾਣੇ ਦਰਵਾਜ਼ੇ ਵੀ ਦਿਖਾਏ ਤੇ ਇਸ ਵੀਡੀਓ ਕਲਿੱਪ ਦੇ ਵਿੱਚ ਹੀ ਤੁਸੀਂ ਇਹ ਪਿੰਡ ਦੇ ਪੁਰਾਣੇ ਕੱਚੇ ਘਰ ਨੇ, ਉਹ ਵੀ ਦੇਖ ਰਹੇ ਹੋ। ਦੋਸਤੋ, ਇਹਨਾਂ ਘਰਾਂ ਨੂੰ ਇਹਨਾਂ ਪਰਿਵਾਰਾਂ ਨੇ ਢਾਇਆ ਨਹੀਂ ਆ, ਉਸ ਆਪਣੇ ਜਿਹੜੇ ਨਵੇਂ ਘਰ ਆ ਉਹ ਆਸੇ-ਪਾਸੇ ਬਣਾ ਲਏ ਤੇ ਇਹ ਜਿਹੜੀ ਪੁਰਾਣੀਆਂ ਵਿਰਾਸਤਾਂ ਨੇ ਇਹ ਅੱਜ ਵੀ ਉਸੇ ਤਰ੍ਹਾਂ ਖੜ੍ਹੀਆਂ ਨੇ। ਇਹਨਾਂ ਘਰਾਂ ਦੇ ਵਿੱਚ ਵੀ ਕੁਝ ਪੰਜਾਬੀ ਫਿਲਮਾਂ ਦੀ ਦੋਸਤੋ ਜਿਹੜੀ ਸ਼ੂਟਿੰਗ ਆ ਉਹ ਹੋ ਚੁੱਕੀ ਆ। ਦੋਸਤੋ, ਅਸੀਂ ਆਪਣੀ ਇਸ ਵੀਡੀਓ ਦੇ ਰਾਹੀਂ ਪਿੰਡ ਪੰਨੀਵਾਲਾ ਮਾਹਲਾ ਦੀਆਂ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਕੁਝ ਚੀਜ਼ਾਂ ਹਾਲੇ ਵੀ ਰਹਿ ਗਈਆਂ, ਉਹ ਆਪਾਂ ਅਗਲੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਕਮੈਂਟ ਜ਼ਰੂਰ ਕਰਿਆ ਜੇ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।